ਅੱਜ ਬਣ ਗਿਆ ਕਿ ਨਹੀਂ? ਇਹਨੂੰ ਮਾਣ ਕਹਿੰਦੇ ਆ, ਕਲਵਾ ਕਹਿੰਦੇ ਆ, ਤਜਰਬਾ ਤਜਰਬਾ ਕਹਿੰਦੇ ਭਰਾ ਦਾ।
ਬੱਚੀ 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 ਬੱਚੀ।
ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਇੰਨੇ ਬੈਲੈਂਸ ਦੇ ਵਿੱਚ ਬਾਹਾਂ ਦੇ ਵਿੱਚ ਰਹਿਣਾ, ਇਹ ਵੀ ਬਹੁਤ ਵੱਡੀ ਗੱਲ ਹੈ। ਇਹ ਦਿਆਲ ਹੈ ਤਰਨ ਤਾਰਨ ਵਾਲਾ। ਇਸ
ਇੱਕ ਨੰਬਰ ਦੀ ਵਾਲੇ ਪਟਕੇ ਵਾਲੇ ਮੱਲਾਂ ਨੂੰ ਬੇਨਤੀ, ਚੱਲਦੀ ਕੁਸ਼ਤੀ ਦੇ ਦਰਮਿਆਨ ਸ਼ੇਖ ਸਿਕੰਦਰ ਵਰਸਸ ਮਨਜੀਤ ਖੱਤਰੀ ਖੇਡ ਦੇ ਮੈਦਾਨ ਦੇ ਵਿੱਚ ਆ ਜਾਣ।
ਲਓ ਸਾਹਮਣੇ ਕਹਿੰਦੇ ਦੋ ਹੈਂਡੀਕੈਪਟਾਂ ਦੇ ਦਰਮਿਆਨ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਹਾਂਜੀ
ਬਈ ਇੱਕ ਦੋ ਜੈਕਾਰੇ ਜ਼ਰੂਰ ਲਾਵਾਂਗੇ, ਬੇਨਤੀ ਹੈ। ਇਹ ਕਰੇ ਸਮਰ ਸਾਂਝਾ ਦਰਬਾਰ ਜੀ ਦਾ, ਇਹ ਕਰੇ ਇੱਛਾਧਾਰੀ ਬਾਬਾ ਜੀ ਦਾ, ਇਹ ਕਰੇ ਖਵਾਜਾ ਸਾਹਿਬ ਪੀਰ ਜੀ ਦਾ। ਤੇ ਇੱਕ ਆਪਾਂ ਸ਼ਹੀਦਾਂ ਦਾ ਜੈਕਾਰਾ ਲਾਵਾਂਗੇ, ਇਹ ਬੇਨਤੀ ਹੈ। ਬੋਲੇ ਸੋ ਨਿਹਾਲ। ਆਓ ਸਾਹਮਣੇ ਵਿਆਹ ਵੀ ਚੱਲਦੀ ਥੋੜਾ ਜਿਹਾ, ਲਾਈਟਾਂ ਬਾਕਸ ਨੇ ਔਨ ਹੋ ਚੁੱਕੀਆਂ ਨੇ। ਵਾਹ, ਹਾਂ, ਇਧਰਲੇ ਪਾਸੇ ਪਿਆਰ ਨਾਲ ਇਹ ਚੱਲਣਾ, ਕੋਈ ਗੱਲ ਨਹੀਂ, ਇੰਨਾ ਕੁ ਸਿੰਘਾਂ ਵਿੱਚ ਹੁੰਦਾ, ਘੋਲਾਂ ਵਿੱਚ ਹੁੰਦਾ। ਹਾਂ, ਇਹ ਤਾਂ ਹੋਣੀ ਆ ਵੀ ਚੱਲ ਵੀ ਕਰਮਜੀਤ ਕਰਦੇ ਗੱਲ, ਇਹ ਤਾਂ ਹੋਣੀ ਆ।
ਢੋਲੀ, ਇਹ ਹਾਕੀ ਢੋਲੀ ਇੱਕ ਮਿੰਟ ਨਹੀਂ, ਇਹ ਹਾਕੀ ਤੋਂ ਵੱਧ ਕੰਮ ਕਰਦੀ ਜੰਮੂ ਵਾਲਿਆ। ਮੈਂ ਪਹਿਲਾਂ ਦੱਸਿਆ ਵੀ ਐਂਕਲੇਟ ਪਾ ਕੇ ਘੁਲ ਲੈਂਦਾ ਸੀ, ਵਧੀਆ ਰਹਿੰਦਾ। ਇਹ ਤਾੜੀ ਮਾਰ ਦਿਓ ਜ਼ੋਰਦਾਰ ਉਹਨਾਂ ਭਰਾਵਾਂ ਦੇ ਲਈ। ਹਾਂ, ਦਾਈ ਮੈਂ ਨਹੀਂ ਇਹਦਾ। ਇਹ ਦਿਆਲ ਸਿੰਘ ਸਰਦਾਰ ਗੱਭਰੂ ਆ ਕੇ ਮਹਾਬਲੀ ਰਣਜੀਤ ਸਿੰਘ ਹੋਇਆ, ਨਾਲ ਜ਼ੋਰ ਤੇ ਮੁਲਕ ਹਲਾਏ ਗਿਆ। ਮੁਲਤਾਨ, ਕਸ਼ਮੀਰ, ਪਸ਼ਾਵਰ, ਚੰਬਾ, ਜੰਮੂ, ਕਾਂਗੜਾ ਕੋਟ ਨਿਭਾਏ ਗਿਆ। ਕੁੱਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਏ ਗਿਆ। ਸ਼ਾਹ ਮੁਹੰਮਦ ਦਾ ਜਾਨ ਪਚਾਸ ਵਰਸਾ ਅੱਛਾ ਰੱਜ ਕੇ ਨਾਮ ਕਮਾਏ ਗਿਆ। ਲਓ ਸਾਹਮਣੇ ਕਹਿੰਦੇ ਪਰਲੇ ਪਾਸੇ ਰਕੇਸ਼ ਹੈ ਜੰਮੂ ਵਾਲਾ, ਤੇ ਸਾਹਮਣੇ ਦੇਖਾਂਗੇ ਥੱਲੇ ਪਾਸੇ ਦਿਆਲ ਤਰਨਤਾਰਨ ਵਾਲਾ। ਅੱਜ ਬੜੇ ਟੌਪ ਦੀ ਕੁਸ਼ਤੀ, ਦੋ ਨੰਬਰ ਝੰਡੀ ਦੀ ਕੁਸ਼ਤੀ ਨਾ ਦੋਨਾਂ ਭਰਾਵਾਂ ਦੀ ਹੋ ਰਹੀ ਹੈ, ਜਿਹਦੇ ਵਿੱਚ ਇੱਕ ਨੰਬਰ ਝੰਡੀ ਵਾਲੇ ਮੱਲ ਮਨਜੀਤ ਪਹਿਲਵਾਨ ਜੀ ਖੱਤਰੀ ਤੇ ਨਾਲ ਦੂਸਰੇ ਪਾਸੇ ਮੱਲ ਜਿਹੜਾ ਇਸ ਵੇਲੇ ਆਓ ਸਿਕੰਦਰ ਸ਼ੇਖ। ਅੱਜ ਦੀ ਵੱਡੀ ਕੁਸ਼ਤੀ ਦੇ ਨਾਲ ਆਪਾਂ ਜੁੜਨਾ ਹੈ। ਲਓ ਸਾਹਮਣੇ ਇੱਕ ਪਾਸੇ ਰਕੇਸ਼ ਜੰਮੂ ਤੇ ਦਿਆਲ ਦੇ ਦਰਮਿਆਨ ਯੁੱਧ ਚੱਲਦਾ ਹੈ। ਟੋਲੀ ਇੱਕ ਮਿੰਟ ਨਹੀਂ ਮੇਰਾ ਭਰਾ, ਸਾਡਾ ਮਰੀਜ਼ ਦਾ ਭਰਾ ਇੱਕ ਜਾਣਕਾਰੀ ਦਿੰਦਾ ਵੀ ਜਿਹੜੇ ਇਸ ਤੋਂ ਪਹਿਲਾਂ ਕੁਲਤਾਰ ਭਲਵਾਨ ਨੇ ਇੱਕ ਗੱਲ ਕੀਤੀ ਵੀ ਜਿਹੜਾ ਨੇਪਾਲ ਤੋਂ ਭੱਥਾ ਆਪਾਂ ਸੱਦ ਕੇ ਉਹਨਾਂ ਨੂੰ ਪੈਸੇ ਦਿੰਦੇ ਆ, ਇਹੋ ਜਿਹੇ ਗਰੀਬ ਪਰਿਵਾਰਾਂ ਨੂੰ ਤੁਸੀਂ ਕੁਸ਼ਤੀ ਭਾਵੇਂ ਇੱਕ ਕਰਵਾ ਦਿਆ ਕਰੋ। ਆਹ ਸਾਰੀਆਂ ਕਮੇਟੀਆਂ ਨੂੰ ਵਿੱਚ ਹੀ ਸਾਥ ਦਈਏ ਇੱਕ ਵਾਰ ਇਹਨਾਂ ਬੱਚਿਆਂ ਦੇ ਲਈ ਤਾੜੀ ਮਾਰ ਦਿਓ ਜੋਰਦਾਰ ਦੋਨਾਂ ਭਰਾਵਾਂ ਦੇ ਲਈ।
ਹਾਂਜੀ, ਤਾੜੀ ਮਾਰੋ, ਕਿਉਂਕਿ ਇਹ ਮਾਲਕ ਦੇ ਰੰਗ ਨੇ, ਇਹ ਦਾਤਿਆਂ ਦੇ ਰੰਗ ਨੇ ਕਰਮਦੀਨ, ਕਿਉਂਕਿ ਉਦੋਂ ਪੋਲੀਓ ਦਾ ਇਲਾਜ ਨਹੀਂ ਹੁੰਦਾ ਸੀਗਾ ਤੇ ਇਸ ਕਰਕੇ ਉਦੋਂ ਭਰਾ ਸਾਡੇ ਹੈਂਡੀਕੈਪਡ, ਪਰ ਹੁਣ ਇਸ ਵੇਲੇ ਚੱਲਦੀ ਹੋਈ ਨੀਵੇਂ ਰਹਿ ਕੇ ਚੱਲ ਬੰਦਿਆ, ਉਸ ਸਮੇਂ ਦੀ ਸੱਟ ਕਰਾਰੀ ਹੈ। ਓਏ ਆਪਣੇ ਦਮ ਤੇ ਜਿਉਣਾ ਮਾੜਾ ਨਹੀਂ, ਪਰ ਬਹੁਤੀ ਮੈਂ ਵੀ ਮਾੜੀ ਹੈ। ਉਹ ਅਕਲਾਂ ਵਰਗੇ ਤੁਰ ਗਏ ਇੱਥੋਂ ਖਾਲੀ ਪੱਲਿਆਂ ਨਾਲ, ਉਹ ਮੈਂ ਰੱਬ ਘੁੰਮਦਾ ਵੇਖਿਆ, ਉਹ ਚੱਲ ਬਲੱਲਿਆਂ ਨਾਲ, ਉਹ ਮੈਂ ਰੱਬ ਘੁੰਮਦਾ ਵੇਖਿਆ ਚੱਲ ਬਲੱਲਿਆਂ ਨਾਲ। ਇਧਰੇ ਪਾਸੇ ਨਹੀਂ ਹੋਈਦਾ ਤੇ ਕੁਸ਼ਤੀ ਨੂੰ ਗਰਮ ਕਰੀਏ ਕਰਮਦੀਨ ਜੀ।
ਇਹਨੂੰ ਮੰਗਿਆ, ਇਹਨੂੰ ਕਹਿੰਦੇ ਦਿਨੇ ਤਾਰੇ ਦਿਖਾ ਲੈਂਦੇ। ਆਓ ਸਾਹਮਣੇ ਕੋਈ ਸਾਡਾ ਕੋਈ ਕਸੂਰ ਨਹੀਂ, ਅਸੀਂ ਉਹਦੀਆਂ ਬਾਹਾਂ ਨੇ ਬੰਨੀਆਂ ਨਾ ਤੇਰੀਆਂ ਬੰਨੀਆਂ ਨੇ। ਤੂੰ ਤਾਂ ਫੇਰ ਵੀ ਤੰਦਰੁਸਤ ਹੈ, ਚੱਲ ਫਿਰ ਲੈਣਾ। ਲੈ ਵੀ ਦਿਆਲ ਬਣਾ ਇਹਨੂੰ ਮਾੜਾ ਜਿਹਾ ਆੜਤੀਆਂ ਦੇ ਸਿਰਹਾਣੇ ਵਾਂਗੂ ਇਕੱਠਾ ਕਰ, ਪਤਾ ਲੱਗੇ ਕੁਸ਼ਤੀ ਸਿਰਾ ਹੋ ਰਹੀ ਹੈ। ਆਹ ਪਿਆਰ ਸਲੂਕ ਅਦਬ ਦੇ ਨਾਲ ਕੁਸ਼ਤੀ ਲੜਨੀ ਹੈ।
ਹਾਂ ਜੀ, ਇਧਰਲੇ ਪਾਸੇ ਕੁਲੀਨ ਸਿੰਘ ਦਾ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ, ਬੱਲੇ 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 ਬੱਲੇ। ਨਹੀਂ ਕੁਸ਼ਤੀ ਨਹੀਂ, ਹਜੇ ਨਹੀਂ, ਹਜੇ ਟੇਢਾ ਕਰਨਾ, ਹਜੇ ਟੇਢਾ ਕਰਨਾ, ਹਜੇ ਕੁਸ਼ਤੀ ਆਰ ਪਾਰ ਸਾਫ ਤੇ ਜਿੱਤ ਲੈਣੀ ਹੈ।
ਨਹੀਂ ਹੋਈ, ਨਹੀਂ ਹੋਈ ਹਜੇ। ਜੰਮੂ ਵਾਲਿਆ ਲੂਣ ਵਾਲਾ ਪਾਣੀ ਦੇ ਕੇ ਛੱਡਣਾ ਇਹਨੇ ਤੈਨੂੰ, ਤੈਨੂੰ ਮੈਂ ਦੱਸ ਦਿੱਤਾ ਹੈ।
ਜੀ ਬਈ ਕੁਸ਼ਤੀ ਚੰਗੀ ਲੱਗਦੀ, ਤਾੜੀ ਮਾਰੋ ਦਰਸ਼ਕ ਵੀਰੋ। ਓਏ ਹੋਏ, ਆਓ ਲੱਗੇ ਜਕਾਰੇ, ਉਧਰ ਲੱਗੇ ਕਰੀਏ ਲਲਕਾਰੇ, ਆਓ ਆ ਗਏ ਚਿਆ ਅਬ ਓ ਓ ਓ ਦੇਖੀ
ਆਓ ਸ਼ਾਬਾਸ਼।
ਕਰਦੇ ਗੱਲ ਕਰਮਦੀਨ
ਲੈ ਵੀ ਦਿਆਲ, ਇੱਕ ਵਾਰੀ ਕੁੰਡਾ ਪਾ ਕੇ ਇਹਨੂੰ ਘੜੀਸਣਾ ਮਾੜਾ ਜਿਹਾ, ਫਿਰ ਪਤਾ ਲੱਗੂ। ਜੰਮੂ ਵਾਲਿਆ ਹੋ ਲਾਗੇ, ਹੋ ਲਾਗੇ, ਦਿੱਲੀ ਬੜੀ ਦੂਰ ਹੈ, ਜੰਮੂ ਬੜਾ ਦੂਰ ਹੈ। ਆਓ ਸਾਹਮਣੇ ਇੱਕ ਪਾਸੇ ਦਿਆਲ, ਆਹ ਪਾ ਕੁੰਡਾ, ਫਿਰ ਪਤਾ ਲੱਗੂ।
ਜੰਮੂ।
ਉਹ ਪੈ ਗਿਆ ਕੁੰਡਾ, ਜੇ ਸਵਾਦ ਆਉਂਦਾ ਸਾਹਮਣੇ। ਲਓ ਹੁਣ ਖਿੱਚ ਕੇ ਦਿਖਾਊ।
ਓਏ
ਆਓ ਨਾਟ ਗਿਆ ਦਾ ਜੋਰਾ ਦਿਆਲ ਦੇ ਵਿੱਚ ਮੁੰਡੇ ਨੇ ਬੱਲੇ ਬੱਲੇ ਕਰਾ ਦਿੱਤੀ। ਆਓ ਕੀ ਤੋਂ ਕੀ ਕਰਾ ਦਿੱਤਾ, ਲੱਗਦਾ ਇੰਜਣ ਹੋਣ ਵਾਲਾ ਕਰ ਦਿੱਤਾ ਕਿ ਨਹੀਂ। ਆ ਸਤਾਈ ਅਠਾਈ ਮਣ ਕੇ ਬੋਲਣ ਲਾਤੇ ਵਾਲ ਤੇਰਾ ਰਿਹਾ।
ਹੁਣ ਕੰਬੜੀ ਛਿੜਦੀ ਏ, ਕਹਿੰਦਾ ਕੰਬਣੀ ਛਿੜਦੀ ਐ, ਕਹਿੰਦਾ ਕਰਮਦੀਨ ਕੰਬਣੀ ਛਿੜਦੀ ਐ। ਇਹ ਮੁੰਡਾ ਪੰਜਾਬ ਦਾ, ਇਹ ਕਲਗੀਧਰ ਦਾ ਸਿੱਖ। ਓ ਬੱਲੇ, ਓ ਬੱਲੇ, ਨਹੀਂ ਰੀਸਾਂ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਿੱਖ।
ਆਓ ਤਾੜੀਆਂ ਮਾਰ ਦੋ ਦਿਆਲ ਦੇ ਲਈ, ਸਿਰਾ ਕਰਾ ਦਿੱਤਾ ਮੁੰਡੇ ਨੇ। ਅੱਜ ਦੀ ਕੁਸ਼ਤੀ ਜਿੱਤੀ। ਆਓ ਚੱਕਰੀ ਘੁੰਮ ਗਈ ਹੈ, ਚੱਕਰੀ ਕਿਸੇ ਗੱਲ ਨੂੰ ਘੁੰਮੀ ਆ ਬਰਾੜ ਸਿਆਂ। ਆਹ ਮੁੰਡੇ ਨੇ ਤਾੜੀਆਂ ਮਰਾ ਦਿੱਤੀ।